ਬਜਰੀ ਦੇ ਨਾਲ ਭਰਿਆ ਹੋਇਆ ਟਿੱਪਰ ਜੋ ਕਿ ਹਾਜੀਪੁਰ ਤੋਂ ਆ ਰਿਹਾ ਸੀ ਤੇ ਬਟਾਲਾ ਪਹੁੰਚਣ ਵਾਲਾ ਸੀ ਤੇ ਕਿਤੇ ਰਸਤੇ ਦੇ ਵਿੱਚ ਧਾਰੀਵਾਲ ਨੇੜੇ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਅਗਲਾ ਟਾਇਰ ਫਟ ਗਿਆ। ਟਾਇਰ ਫਟਣ ਦੇ ਕਾਰਨ ਸੰਤੁਲਨ ਖੋ ਜਾਣ ਦੇ ਕਾਰਨ ਸੜਕ ਤੇ ਹੀ ਉਹ ਪਲਟ ਗਿਆ ਤੇ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਗਿਆ ਹੋ ਗਿਆ ਹੈ, ਪਰ tipper ਡਰਾਈਵਰ ਹਰਪਾਲ ਸਿੰਘ ਨੂੰ ਮਾਮੂਲੀ ਸੱਟਾਂ ਜਿਹੜੀਆਂ ਨੇ ਜ਼ਰੂਰ ਲੱਗੀਆਂ ਨੇ। sadak surakhiya force ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤ ਸਥਿਤੀ ਨੂੰ ਪੂਰੇ ਤਰੀਕੇ ਦੇ ਨਾਲ ਸੰਭਾਲਦੇ ਹੋਏ ਜ਼ਖਮੀ ਡਰਾਈਵਰ ਨੂੰ ਮੈਡੀਕਲ ਟ੍ਰੀਟਮੈਂਟ ਮੌਕੇ ਤੇ ਹੀ ਦੇ ਦਿੱਤੀ ਹੈ। ਤੇ ਬਜਰੀ ਦੇ ਨਾਲ ਭਰੇ ਟਿੱਪਰ ਦਾ ਟਾਇਰ ਫਟ ਗਿਆ, ਇਸ ਦੇ ਕਰਕੇ ਜਿਹੜੀ ਟਿੱਪਰ ਹੈ ਉਹ ਪਲਟ ਗਈ, ਪਰ ਸੜਕ ਜਿਹੜੇ sadak surakhiya force ਨੇ ਉਹ ਮੌਕੇ ਤੇ ਹੀ ਪਹੁੰਚੇ ਤੇ ਉਹਨਾਂ ਨੇ ਸਥਿਤੀ ਨੂੰ ਸੰਭਾਲਿਆ। ਡਰਾਈਵਰ ਹਰਪਾਲ ਸਿੰਘ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ।
ਤੇ ਮੇਰਾ ਨਾਮ ਗੁਰਸੇਵਕ ਸਿੰਘ ਹੈ ਤੇ ਮੇਰਾ ਰੋਡ ਹੈਗਾ ਵਾ ਬੱਬਰੀ ਬਾਈਪਾਸ ਤੋਂ ਬਿਧੀਪੁਰ ਫਾਟਕ ਤੱਕ।
ਇਹ ਕਿਹੜੀ ਜਗ੍ਹਾ ਤੇ accident ਹੋਇਆ ਸੀ, truck ਪਲਟਿਆ, ਕਿਸ ਤਰ੍ਹਾਂ ਕੀ ਵਾਕਿਆ ਹੋਇਆ?
ਇਹ ਸਰ ਅਸੀਂ ਉਹ ਜਦੋਂ ਸਵੇਰ ਹੁਣ ਪੈਟਰੋਲਿੰਗ ਕਰਨ ਡਏ ਸੀ ਨਾ, ਤੇ ਉਹਦੇ ਦੌਰਾਨ ਇਹ ਧਾਰੀਵਾਲ ਕੋਲ ਟਾਇਰ ਫਟ ਗਿਆ ਗੱਡੀ ਦਾ ਤੇ ਆਊਟ ਆਫ ਕੰਟਰੋਲ ਹੋ ਗਈ ਗੱਡੀ, ਉਹਦੇ ਕਰਕੇ ਪਲਟ ਗਈ ਗੱਡੀ ਤੇ ਡਰਾਈਵਰ ਨੂੰ ਫਸਟ ਏਡ ਦਿੱਤੀ ਆ। ਠੀਕ ਆ, ਉਹਨਾਂ ਦੇ ਸੱਟਾਂ ਮਾਮੂਲੀ ਸੱਟਾਂ ਲੱਗੀਆਂ, ਬਚਾਅ ਹੋ ਗਿਆ ਨਾਲ।
ਪੁਰ ਤੋਂ ਆਉਂਦਾ ਸੀ ਭਰ ਕੇ, ਜਾਣਾ ਸੀ ਬਟਾਲੇ ਜਾਣਾ ਹੈ।
ਕਿਹੜੀ ਜਗ੍ਹਾ ਜਾਣਾ ਹੈ ਜੀ? ਤੇ ਕਿਸ ਤਰ੍ਹਾਂ ਪਲਟ ਗਿਆ truck?
ਅਗਲਾ ਟਾਇਰ ਪਾਟਣ ਕਰਕੇ ਗੱਡੀ ਖਿੱਚ ਕੇ ਲੈ ਗਈ ਤੇ ਗੱਡੀ ਨਾਲ ਹੀ ਪਲਟ ਗਈ।
ਇਕੱਲੇ ਹੀ ਸੀ?
ਹਾਂਜੀ, ਇਕੱਲੇ।
ਤੇ ਸੱਟਾਂ ਵਗੈਰਾ ਲੱਗੀਆਂ ਤੁਹਾਡੇ?
ਹਾਂਜੀ, ਸੱਟਾਂ ਥੋੜ੍ਹੀਆਂ ਮੱਥੇ ਤੇ ਲੱਗੀਆਂ ਮਾੜੀ ਮੋਟੀਆਂ।
ਤੁਹਾਨੂੰ ਕਿਸ ਤਰ੍ਹਾਂ ਮਿਲ ਗਿਆ ਇਸ ਤੋਂ ਬਾਹਰ ਕਿੱਦਾਂ ਕੱਢਿਆ ਵਾ ਤੇ ਕਿਸ
ਬਾਹਰ ਪੁਲਿਸ ਵਾਲਿਆਂ ਨੇ ਕੱਢਿਆ ਆਣ ਕੇ। ਹਾਂਜੀ।
ਜੋ ਭਗਵੰਤ ਮਾਨ ਦਾ ਉਪਰਾਲਾ ਹੈਗਾ ਕਿ ਸੁਰੱਖਿਆ ਫੋਰਸ ਜਿਹੜੀ ਆ ਰਾਹਗੀਰਾਂ ਦੀ ਜੋ accident ਹੁੰਦਾ ਉਹ ਮਦਦ ਕਰੇਗੀ, ਕਿੱਦਾਂ ਦੇਖਦੇ ਹੋ?
ਹਾਂਜੀ, ਉਹਨਾਂ ਨੂੰ ਦਵਾਈ ਦਵੂਈ ਦਿੱਤੀ ਆ, ਬਹੁਤ ਵਧੀਆ ਮਦਦ ਕੀਤੀ ਉਹਨਾਂ ਨੇ।
ਹੁਣ ਤੁਹਾਨੂੰ ਫਸਟ ਏਡ ਦਿੱਤੀ ਗਈ, ਮੈਡੀਸਨ ਲਗਾਈ ਗਈ ਤੁਹਾਡੇ?
ਹਾਂਜੀ ਹਾਂਜੀ।
ਉੱਥੇ ਹੀ ਬਟਾਲਾ ਪੁਲਿਸ ਦੇ ਥਾਣਾ ਸਦਰ ਅਧੀਨ ਆਉਂਦੇ ਪਿੰਡ ਕਾਲਾ ਨੰਗਲ ਦੀ ਸ਼ਮਸ਼ਾਨ ਘਾਟ ਤੋਂ ਸਵੇਰੇ ਇੱਕ ਚੌਵੀ ਸਾਲਾ ਨੌਜਵਾਨ ਦੀ ਲਾਸ਼ ਦਰਖਤ ਦੇ ਨਾਲ ਲਟਕਦੀ ਹੋਈ ਪਾਈ ਗਈ। ਇਹ ਲਾਸ਼ ਜਿਹੜੀ ਹੈ ਇਸ ਹਾਲਤ ਦੇ ਵਿੱਚ ਮਿਲਣ ਦੇ ਨਾਲ ਸਮੁੱਚੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਸਦਰ ਦੇ ਐਸਐਚਓ ਸਰਦਾਰ ਸੁਖਜਿੰਦਰ ਸਿੰਘ ਪੁਲਿਸ ਪਾਰਟੀ ਦੇ ਸਮੇਤ ਮੌਕੇ ਤੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਚਸ਼ਮਦੀਦ ਨੇ ਦੱਸਿਆ ਹੈ ਕਿ ਸਵੇਰੇ ਉਹਨਾਂ ਦਾ ਉਹਨਾਂ ਨੂੰ ਜਿਹੜਾ ਹੈ ਲਾਸ਼ ਦਾ ਪਤਾ ਲੱਗਿਆ ਅਤੇ ਉਹਨਾਂ ਨੂੰ ਪੁਲਿਸ ਨੂੰ ਸੂਚਿਤ ਕੀਤਾ ਹੈ। ਮ੍ਰਿਤਕ ਦੀ ਜੇਬ ਦੇ ਵਿੱਚੋਂ ਕੁਝ ਮੈਡੀਕਲ ਪਰਚੀਆਂ ਮਿਲੀਆਂ ਨੇ, ਜਿਸ ਤੋਂ ਲੱਗਦਾ ਹੈ ਕਿ ਵਰਿੰਦਰ ਯੂਪੀ ਦਾ ਰਹਿਣ ਵਾਲਾ ਹੈ। ਮੁੱਢਲੀ ਜਾਂਚ ਦੇ ਵਿੱਚ ਲੱਗ ਰਿਹਾ ਹੈ ਕਿ ਇਹ ਨੌਜਵਾਨ ਨੇ ਆਤਮ ਹੱਤਿਆ ਕੀਤੀ ਹੈ। ਫਿਲਹਾਲ ਅਗਲੀ ਜਾਂਚ ਜਾਰੀ ਹੈ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਤੇ ਮੈਂ ਮੰਦਰ ਖੋਲ ਕੇ ਬੰਦ ਕਰਕੇ ਤੇ ਬਾਅਦ ਵਿੱਚ ਇੱਧਰ ਨੂੰ ਫਿਰਨ ਤੁਰਨ ਲੱਗਾ। ਮੈਂ ਸ- ਰੋਜ਼ ਸਫਾਈ ਸਾਫ ਸਾਫ ਸਫਾਈ ਕਰਦਾ ਨਾ, ਤੇ ਮੈਂ ਬਾਅਦ ਵਿੱਚ ਵੇਖਿਆ ਤੇ ਮੈਂ ਲਟਕਦਾ ਵੇਖਿਆ ਇਹ। ਉਹ ਮੁੜ ਕੇ ਬਾਹਰ ਇੱਦਾਂ ਮੈਂ ਆਵਾਜ਼ ਬੂਝ ਮਾਰੀ ਲੋਕਾਂ ਨੂੰ ਤੇ ਉਹ ਹੁਣ ਪੁਲਿਸ ਆਈ ਆ, ਇਹਨਾਂ ਨੇ ਵੇਖਿਆ ਵਾ ਚਾਰ ਚੁਫੇਰੇ, ਮੁੜ ਕੇ ਆਂਦੇ ਵੀ ਪ੍ਰਵਾਸੀ ਮਜ਼ਦੂਰ ਆਏ।
ਮੰਦਰ ਤੇ ਸ਼ਮਸ਼ਾਨ ਘਾਟ ਦੋਵੇਂ ਇਕੱਠੇ ਹੀ ਆ?
ਹਾਂਜੀ, ਇਕੱਠੇ ਜੇ।
ਮੈਨੂੰ ਸਵੇਰੇ ਇਸ ਤੋਂ ਮੰਦਿਰ ਦੇ ਪੁਜਾਰੀ ਤੋਂ ਫੋਨ ਗਿਆ ਸੀਗਾ ਕਿ ਸਾਡੇ ਇੱਕ ਲਾਸ਼ ਜਿਹੜੀ ਉਹ ਟੱਕ ਅ, ਲਟਕ ਰਹੀ ਹੈ ਦਰਖਤ ਨਾਲ, ਕਿਸੇ ਇਨਸਾਨ ਨੇ ਸੁਸਾਈਡ ਕੀਤੀ ਹੈ। ਮੈਂ ਕਿਹਾ ਮੈਂ ਤੁਰੰਤ ਆ ਰਿਹਾ, ਮੈਂ ਦੇਖਣਾ ਆ ਕੇ। ਮੈਂ ਆ ਕੇ ਦੇਖਿਆ ਤੇ ਇੱਕ ਲਾਸ਼ ਜਿਹੜੀ ਉਹ ਤ- ਲਮਕ ਰਹੀ ਸੀ ਕੋਈ ਬਾਈ ਚੌਵੀ ਸਾਲ ਦੇ ਨੌਜਵਾਨ ਦੀ। ਮੈਂ ਉਸ ਟਾਈਮ ਤੇ ਮੇਰੇ ਕੋਲ ਸਦਰ ਥਾਣੇ ਮੁਨਸ਼ੀ ਦਾ ਨੰਬਰ ਸੀਗਾ, ਮੈਂ ਉਹਨਾਂ ਨੂੰ ਸੰਪਰਕ ਕੀਤਾ, ਉਹਨਾਂ ਕੋਲ ਮੈਂ ਨੰਬਰ ਲਿਆ ਐਸਐਚਓ ਸਾਹਿਬ ਦਾ। ਫਿਰ ਦੁਬਾਰਾ ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਪੰਜਾਂ ਮਿੰਟਾਂ ਦੇ ਵਿੱਚ ਹੀ ਇੱਥੇ ਪੁਲਿਸ ਫੋਰਸ ਭੇਜਤੀ, ਬਾਅਦ ਚ ਆਪ ਵੀ ਆ ਗਏ। ਉਹਨਾਂ ਨੇ ਆ ਕੇ ਜਾਮਾ ਤਲਾਸ਼ੀ ਲਈ ਆ, ਜੋ ਪਰਚੀਆਂ ਨਿਕਲੀਆਂ ਉਹਦੇ ਜੇਬ ਵਿੱਚੋਂ, ਉਹ ਤੋਂ ਐਉਂ ਲੱਗਦਾ ਕਿ ਇਹ ਜਿਹੜਾ ਨੌਜਵਾਨ ਹੈ ਪ੍ਰਵਾਸੀ ਮਜ਼ਦੂਰ ਹੈ।
ਵਿਅਕਤੀ ਦਾ ਜਿਹੜਾ ਅ, ਵਿਅਕਤੀ ਟੰਗਿਆ ਪਿਆ ਤੇ ਉਹਦੀ ਮੌਤ ਹੋ ਗਈ ਆ ਟਰੇਕ ਦੇ ਬੂਟੇ ਨਾਲ ਸ਼ਮਸ਼ਾਨ ਘਾਟ ਅ, ਕਾਲਾ ਨੰਗਲ ਦੇ ਨਜ਼ਦੀਕ। ਉੱਥੇ ਪੁੱਜੇ ਅਸੀਂ, ਇੱਥੇ ਆਣ ਕੇ ਉਹਦੀ ਸਰਚ ਵਗੈਰਾ ਕੀਤੀ ਹੈ। ਸਰਚ ਕਰਨ ਤੇ ਉਹਦੀਆਂ ਕੁਝ ਮੈਡੀਕਲ ਸਟੇਟਮੈਂਟਾਂ ਨਿਕਲੀਆਂ ਨੇ। ਰਾਮਾ ਕ੍ਰਿਸ਼ਨਾ ਮਿਸ਼ਨ ਹਸਪਤਾਲ ਆ ਵਰਿੰਦਾਵਨ ਮਥੁਰਾ ਦੇ ਨਜ਼ਦੀਕ ਆ, ਉੱਥੋਂ ਦਾ ਕੋਈ ਸਕੂਟਰ ਸਟੈਂਡ ਆ, ਉਹਦਾ ਵੀ ਇੱਕ ਸਲਿੱਪ ਨਿਕਲੀ ਹੈ। ਉਹਦੇ ਵਿੱਚ ਅ, ਦਿਨੇਸ਼ ਕੁਮਾਰ ਨਾਮ ਦਾ ਕੋਈ ਟ੍ਰੀਟਮੈਂਟ ਹੋਈ ਹੈ ਹਸਪਤਾਲ ਦੇ ਵਿੱਚ, ਉਹ ਪਰਚੀ ਨਿਕਲੀ ਹੈ। ਇੱਕ ਕੋਈ ਅ, ਸੰਜੀਵ ਕੁਮਾਰ ਨਾਮ ਦੀ ਨਿਕਲੀ ਹੈ। ਇਹਦੇ ਸੰਬੰਧ 'ਚ ਅਸੀਂ ਤਾਲਮੇਲ ਕਰ ਰਹੇ ਹਾਂ ਉੱਥੇ ਵਰਿੰਦਾਵਨ। ਸਾਹਮਣੇ ਜੋ ਹਾਲਾਤ ਹੋਣਗੇ ਫਿਰ ਤੁਹਾਨੂੰ ਬਾਅਦ 'ਚ ਦੱਸ ਦਿੰਦੇ।
ਸਰ, ਕਿੰਨੀ ਏਜ ਆ ਤੇ ਮੁੱਢਲੀ ਜਾਂਚ ਤੋਂ ਕੀ ਲੱਗਦਾ?
ਮੁੱਢਲੀ ਇਹਦੀ ਏਜ ਕਰੀਬ ਚੌਵੀ ਪੱਚੀ ਸਾਲ ਦੇ ਅ, ਹੈਗੀ ਹੈ ਤੇ ਮੁੱਢਲੀ ਜਾਂਚ ਤੋਂ ਫਿਲਹਾਲ ਤੇ ਇਹੀ ਲੱਗਾ ਇਹਨੇ ਸੁਸਾਈਡ ਜਿਹੜੀ ਕੀਤੀ ਹੈ। ਤੇ ਇਸ ਸੰਬੰਧੀ ਟੈਕਨੀਕਲ ਟੀਮਾਂ ਜਿਹੜੀਆਂ ਸਾਇੰਟੀਫਿਕ ਟੀਮਾਂ ਆ ਰਹੀਆਂ ਨੇ, ਉਹ ਵੀ ਆਣ ਕੇ ਕਰਦੀਆਂ।